ਕਿੰਨੇ ਸਾਲਾਂ ਦੇ ਸੀ? ਕਿੰਨਾ ਫਰਕ ਕਿੰਨਾ ਸੀ?
ਕਾਮਰੇਡ ਨਿਰੰਜਨ ਸਿੰਘ ਸੁੱਜੋ ਨੂੰ ਸਾਡਾ ਲਾਲ ਸਲਾਮ। ਕਾਮਰੇਡ ਨਿਰੰਜਨ ਸਿੰਘ ਸੁੱਜੋ ਅਮਰ ਰਹੇ। ਸਮਾਗਮ ਵਿੱਚ ਹਿੱਸਾ ਲੈਣ ਲਈ ਵਿਦੇਸ਼ ਤੋਂ ਪਹੁੰਚੇ ਹੋਏ ਆ ਤੇ ਉਹਨਾਂ ਦਾ ਧੰਨਵਾਦ। ਜਿਹੜੇ ਸਾਥੀ ਜ਼ਿਲ੍ਹੇ ਵਿੱਚੋਂ ਤੇ ਪਾਰਟੀਆਂ ਦੇ ਆਗੂ ਦੂਰ ਦੁਰਾਡੇ ਥਾਵਾਂ ਤੋਂ ਪਹੁੰਚੇ ਆ, ਉਹਨਾਂ ਦਾ ਵੀ ਵਿਸ਼ੇਸ਼ ਤੌਰ ਤੇ ਧੰਨਵਾਦ। ਹੁਣ ਮੈਂ ਸਮਾਗਮ ਦੀ ਸ਼ੁਰੂਆਤ ਕਰਦੇ ਹਾਂ। ਕਾਮਰੇਡ ਦਲਜੀਤ ਸਿੰਘ ਜੌਹਲ ਐਡਵੋਕੇਟ ਜੀ, ਤੁਹਾਨੂੰ ਬੇਨਤੀ ਆ ਕਿ ਉਹ ਸਾਥੀ ਜੀ ਨੂੰ ਸ਼ਰਧਾਂਜਲੀ ਭੇਟ ਕਰਨ। ਦਲਜੀਤ ਸਿੰਘ ਐਡਵੋਕੇਟ।
ਹਾਂ, ਜੌਹਲ।
ਹਰੀ ਰਾਮ ਨੂੰ ਪ੍ਰੀਜ਼ੀਡੀਅਮ 'ਚ ਬੈਠੇ ਬਹੁਤ ਹੀ ਸੀਨੀਅਰ ਸਾਥੀਓ, ਅੱਜ ਸਾਡੇ ਲਈ ਜਿੱਥੇ ਅਸੀਂ ਸ਼ਰਧਾਂਜਲੀ ਸਮਾਗਮ 'ਚ ਇਕੱਠੇ ਹੋਏ ਹਾਂ, ਬਹੁਤ ਗੰਭੀਰ ਵਿਚਾਰਾਂ ਕਰਨ ਦਾ ਇਹ ਮੁੱਦਾ ਹੈ, ਜਿੱਥੇ ਕਾਮਰੇਡ ਉਹਨਾਂ ਦੀ ਜ਼ਿੰਦਗੀ ਦੇ ਬਹੁਤ ਸਾਰੇ ਪਹਿਲੂ ਹੈ ਜਿਹਨਾਂ ਤੋਂ ਅੱਜ ਸੰਖੇਪ ਵਿੱਚ ਜਿਨ੍ਹਾਂ ਦਾ ਵਰਣਨ ਤੁਸੀਂ ਅੱਜ ਦੇ ਨਵਾਂ ਜ਼ਮਾਨਾ 'ਚ ਵੀ ਪੜ੍ਹ ਰਹੇ ਹੋ, ਉਹ ਤੁਹਾਡੇ ਹੱਥਾਂ 'ਚ ਹੈ ਨਵਾਂ ਜ਼ਮਾਨਾ ਅੱਜ ਦਾ। ਤੇ ਬਹੁਤ ਸਾਰੇ ਪਹਿਲੂ ਹੈ ਜਿਹੜੇ ਇਹਦੇ 'ਚ ਨਹੀਂ ਛੋਏ ਗਏ। ਮੈਨੂੰ ਇਸ ਕਰਕੇ ਕੁਲਦੀਪ ਸਿੰਘ ਹੋਣੀ ਵੀ ਕਿਹਾ, ਮੇਰਾ ਨਾਨਕਾ ਪਿੰਡ ਹੈ ਸੁੱਜੋਂ ਤੇ ਮੇਰੀ ਉਮਰ 81 ਕੁ ਸਾਲ ਦੀ ਹੈ। ਇਸ ਕਰਕੇ ਮੈਨੂੰ ਕੁਝ ਉਸ ਪਿੰਡ ਬਾਰੇ ਥੋੜ੍ਹੀ ਜਾਣਕਾਰੀ ਹੈ ਕਿ ਉੱਥੇ ਕਿਆ ਕੁਛ ਵਾਪਰਿਆ। ਜੋ ਅਖਬਾਰ 'ਚ ਮੈਂ ਅੱਜ ਲੇਖ ਪੜ੍ਹਿਆ, ਉਸ ਪਿੰਡ 'ਚ ਜਦੋਂ ਪੁਲਿਸ ਚੌਂਕੀ ਬਣੀ ਹੈ, ਉਹਦੇ ਬਾਰੇ ਉਸ 'ਚ ਜ਼ਿਕਰ ਨਹੀਂ ਹੈ ਅੱਜ ਦੇ ਲੇਖ 'ਚ।
ਸਾਥੀਓ, ਰਚਨਾ ਗੁਰਸੇਵਕ ਸਿੰਘ ਲੰਬੀ ਉਹਨਾਂ ਦੀ ਲਿਖੀ ਹੋਈ ਪੇਸ਼ ਕਰ ਰਿਹਾ।
ਹਾਂਜੀ ਹਾਂਜੀ।
ਜਿਹੜੇ ਸੋਚਾਂ 'ਚ ਦੀਵੇ ਜਗਾਉਂਦੇ ਨੇ ਲੋਕ, ਉਹੀ ਕੰਧਾਂ 'ਚ ਆਲੇ ਬਣਾਉਂਦੇ ਨੇ ਲੋਕ। ਜਿਹੜੇ ਸੋਚਾਂ 'ਚ ਦੀਵੇ ਜਗਾਉਂਦੇ ਨੇ ਲੋਕ, ਉਹੀ ਕੰਧਾਂ 'ਚ ਆਲੇ ਬਣਾਉਂਦੇ ਨੇ ਲੋਕ। ਨਾ ਉਹ ਕੱਜਲ ਨਾ ਸੁਰਮੇ ਦੀ ਰੱਖਦੇ ਉਹ ਥਾਂ, ਨਾ ਉਹ ਕੱਜਲ ਨਾ ਸੁਰਮੇ ਲਈ ਰੱਖਦੇ ਉਹ ਥਾਂ, ਜਿਹੜੇ ਨੈਣਾਂ 'ਚ ਸੁਪਨੇ ਸਜਾਉਂਦੇ ਨੇ ਲੋਕ।
ਕਾਮਰੇਡ ਨਿਰੰਜਨ ਸਿੰਘ ਜੀ ਨੂੰ ਸ਼ਰਧਾ ਦੇ ਫੁੱਲ ਭੇਟ ਕਰਨ ਇਕੱਠੇ ਹੋਏ ਹਾਂ। ਮੈਂ CPIM ਵੱਲੋਂ ਕਾਮਰੇਡ ਨੂੰ ਇਨਕਲਾਬੀ ਸ਼ਰਧਾਂਜਲੀ ਭੇਟ ਕਰਦਾ ਹੋਇਆ ਉਹਨਾਂ ਦੀ ਸ਼ਖਸੀਅਤ ਨੂੰ ਨਮਸਕਾਰ ਕਰਦਾ ਤੇ ਸੀਸ ਨਿਵਾਉਂਦਾ। ਕਾਮਰੇਡ ਜੀ ਨੇ ਜਿੱਥੇ ਆਪ ਆਪਣੇ ਪਰਿਵਾਰ ਨੂੰ, ਇਕੱਲੇ ਪਰਿਵਾਰ ਨੂੰ ਨਹੀਂ, ਉਹਨਾਂ 10 ਪਿੰਡਾਂ ਦੇ ਵਿੱਚ ਸੁੱਜੋਂ ਦੇ ਜਿਹੜੇ ਨੇੜੇ ਤੇੜੇ
ਨਿਰਪੱਖਤਾ ਦੇ ਤੌਰ ਤੇ, ਵਿਚਾਰਾਂ ਦੇ ਤੌਰ ਤੇ CPI ਦੇ ਆਗੂ ਸਨ, ਪਰ ਉਹਨਾਂ ਦੇ ਮਨ 'ਚ ਹਮੇਸ਼ਾ ਇਹ ਰਹਿੰਦਾ ਸੀ ਵੀ ਸਮੁੱਚੀ ਕੌਮਿਸਟ ਲਹਿਰ ਤਕੜੀ ਹੋਵੇ। ਤੇ ਅੱਜ ਉਹਨਾਂ ਦੀ ਸ਼ਰਧਾਂਜਲੀ ਸਮਾਗਮ ਦੇ ਉੱਤੇ ਉਹਨਾਂ ਦਾ ਵਿਚਾਰ ਸਾਡੇ ਸਾਰਿਆਂ ਦੇ ਇਕੱਠੇ ਹੋਣ ਤੋਂ ਸਾਨੂੰ ਨਜ਼ਰ ਆਉਂਦਾ ਹੈ। ਕਾਮਰੇਡ ਨਿਰੰਜਨ ਸਿੰਘ ਹੋਰਾਂ ਨਾਲ ਉਹਨਾਂ ਨੂੰ ਮਿਲਣ ਦਾ ਮੌਕਾ ਤਾਂ ਮਿਲਿਆ, ਪਰ ਉਹਨਾਂ ਦੇ ਨਾਲ ਕੰਮ ਕਰਨ ਦੀ ਕੋਈ ਐਸਾ ਮੌਕਾ ਨਹੀਂ ਨਸੀਬ ਹੋਇਆ ਵੀ ਮੈਂ ਇਹ ਦੱਸ ਸਕਾਂ। ਪਰ ਜਿੰਨੀ ਵਾਰੀ ਉਹਨਾਂ ਨੂੰ ਮਿਲਿਆ ਮੈਂ।
ਸੱਤਵੀਂ ਬਰਸੀ ਤੇ ਕਿੰਨੇ ਮਾਣ ਦੀ ਗੱਲ ਹੈ ਕਿ ਉਹਨਾਂ ਵੱਲੋਂ ਹੀ ਉਸਾਰੇ ਗਏ ਮਲਕੀਤ ਸਿੰਘ ਮਹਿਲੀ ਭਵਨ ਦੇ ਵਿੱਚ ਜੁੜ ਕੇ ਉਹਨਾਂ ਨੂੰ ਸਤਿਕਾਰ ਭੇਂਟ ਕਰ ਰਹੇ ਆ। ਸਾਥੀ ਅਵਤਾਰ ਸਿੰਘ ਕਲੇਰ ਨੇ ਬੜਾ ਸ਼ਲਾਘਾਯੋਗ ਉੱਦਮ ਕੀਤਾ ਹੈ ਕਿ ਅੱਜ ਦੇ ਨਵੇਂ ਜ਼ਮਾਨੇ ਦੇ ਵਿੱਚ ਜਿਹੜਾ ਉਹਨਾਂ ਨੂੰ ਸਮਰਪਿਤ ਹੈ ਇੱਕ।
ਨਿਰੰਜਨ ਸਿੰਘ ਸੂਜੋ ਦੀ ਆਪਾਂ ਸੱਤਵੀਂ ਬਰਸੀ ਤੇ ਇਕੱਠੇ ਹੋਏ ਹਾਂ। ਕਾਮਰੇਡ ਨਿਰੰਜਨ ਸਿੰਘ ਸੂਜੋ ਹੁਣੇ ਸਧਾਰਨ ਪਰਿਵਾਰ ਵਿੱਚ ਕਿਸਾਨਾਂ ਜਨਮ ਲੈ ਕੇ ਤੇ ਉਹਨਾਂ ਲੋਕ ਲਹਿਰ ਵਾਸਤੇ ਇੰਨਾ ਕੰਮ ਕੀਤਾ। ਨਾਲ ਦੀ ਨਾਲ ਉਹਨਾਂ ਨੇ ਆਪਣੇ ਪਰਿਵਾਰ ਦੇ ਪਾਲਣ ਪੋਸ਼ਣ ਵਾਸਤੇ ਮਿਸਤਰੀ ਦਾ ਕੰਮ ਕਰਨਾ ਸ਼ੁਰੂ ਕੀਤਾ, ਜਿਹਦੇ ਵਿੱਚ ਉਹਨਾਂ ਨੇ ਕਿਰਤੀ ਲੋਕਾਂ ਨੂੰ, ਮਜ਼ਦੂਰਾਂ ਨੂੰ ਬੜਾ ਨੇੜਿਓਂ ਦੇਖਿਆ ਕਿ ਕਿਰਤ ਕਰਨ ਵਾਲੇ ਲੋਕਾਂ ਦੀ ਹਾਲਤ ਕਿਸ ਤਰ੍ਹਾਂ ਦੀ ਆ ਤੇ ਕਿਵੇਂ ਉਹ ਆਪਣੀ ਜ਼ਿੰਦਗੀ ਬਤੀਤ ਕਰਦੇ ਆ। ਸਾਥੀਆਂ ਨੇ ਬੜੇ ਵਿਸਥਾਰ ਨਾਲ ਦੱਸਿਆ ਕਿ ਜਿਹੜੀਆਂ ਰਾਜਨੀਤਿਕ ਧਿਰਾਂ
ਸੱਤਵੀਂ ਬਰਸੀ ਤੇ ਕਿੰਨੇ ਮਾਣ ਦੀ ਗੱਲ ਹੈ ਕਿ ਉਹਨਾਂ ਵੱਲੋਂ ਹੀ ਉਸਾਰੇ ਗਏ ਮਲਕੀਤ ਸਿੰਘ ਮਹਿਲੀ ਭਵਨ ਦੇ ਵਿੱਚ ਜੁੜ ਕੇ ਉਹਨਾਂ ਨੂੰ ਸਤਿਕਾਰ ਭੇਂਟ ਕਰ ਰਹੇ ਆ। ਸਾਥੀ ਅਵਤਾਰ ਸਿੰਘ ਕਲੇਰ ਨੇ ਬੜਾ ਸ਼ਲਾਘਾਯੋਗ ਉੱਦਮ ਕੀਤਾ ਹੈ ਕਿ ਅੱਜ ਦੇ ਨਵੇਂ ਜ਼ਮਾਨੇ ਦੇ ਵਿੱਚ ਜਿਹੜਾ ਉਹਨਾਂ ਨੂੰ ਸਮਰਪਿਤ ਹੈ ਇੱਕ।
ਵੱਖ-ਵੱਖ ਮੌਕਿਆਂ ਤੇ ਇਹ ਦੋਨੋਂ ਪਾਰਟੀਆਂ ਨੂੰ ਇਕੱਠੇ ਹੋ ਕੇ ਕੰਮ ਕਰਨ ਦਾ ਮੌਕਾ ਵੀ ਮਿਲਿਆ। ਕਿਉਂ ਕਿ ਜਿਹੜੀ ਕਮਿਊਨਲ ਫੋਰਸਸ ਆ, ਉਹਨੂੰ ਆਪਣੇ ਤੋਂ ਦੂਰ ਰੱਖਣ ਲਈ ਸੈਕੂਲਰ ਫੋਰਸਸ ਨੇ ਜਦ ਵੀ ਕੰਮ ਇਕੱਠੇ ਕੀਤਾ ਤਾਂ ਕਾਮਯਾਬੀ ਹਮੇਸ਼ਾ ਮਿਲੀ। ਔਰ ਅੱਜ ਦੇ ਸਮੇਂ ਵਿੱਚ ਮੈਂ ਸਮਝਦਾ ਕਿ ਕਾਂਗਰਸ ਦੀ ਸਾਰੀ ਪਾਰਟੀਆਂ ਜਿਹੜੇ ਇਸ ਟਾਈਮ ਤੇ ਜਿਹੜਾ ਦੇਸ਼ ਦਾ ਮਾਹੌਲ ਖਰਾਬ ਕਰ ਰਹੇ ਉਹ ਲੋਕਾਂ ਦੇ ਖਿਲਾਫ ਜਿਹੜੇ ਸੈਕੂਲਰ ਫੋਰਸ, ਮੈਨੂੰ ਇਸ ਸਮਾਗਮ ਦਾ ਹਿੱਸਾ ਬਣਨ ਦਾ ਮੌਕਾ ਮਿਲਿਆ ਔਰ ਮੈਂ ਬੈਠਾ ਸੁਣ ਰਿਹਾ ਸੀ ਜਿਹੜੇ ਬੁਲਾਰਿਆਂ ਨੇ ਜਿਹੜੀ ਗੱਲਾਂ ਕੀਤੀਆਂ, ਐਮਐਲਏ ਸਾਹਿਬ ਨੇ ਕੀਤੀ, ਪੰਨੂ ਸਾਹਿਬ ਨੇ ਕੀਤੀ, ਔਰ ਜਿੰਨੀਆਂ ਗੱਲਾਂ ਮੇਰੇ ਤਜਰਬੇ 'ਚ ਜਿੰਨਾ ਮੈਂ ਦੇਖਦਾ ਆਇਆ, ਬੇਸਿਕਲੀ ਜਿਹੜੀ ਕਾਮਰੇਡ ਕਮਿਊਨਿਟੀ ਹੈ, ਜਿਹੜੇ ਕਮਿਊਨਿਸਟ ਲੋਕ ਨੇ, ਉਹ ਤੱਥਾਂ ਦੇ ਆਧਾਰ ਤੇ ਗੱਲ ਕਰਨ ਵਾਲੇ ਲੋਕ ਨੇ, ਫੈਕਟਸ ਤੇ ਗੱਲ ਕਰਨ ਵਾਲੇ ਲੋਕ, ਔਰ ਜਿਹੜੀ ਉਹ ਗੱਲ ਕਰਦੇ ਹਮੇਸ਼ਾ ਲੌਜਿਕ ਨਾਲ ਕਰਦੇ, ਇਹ ਨਹੀਂ ਕਿ ਕੋਈ ਹਵਾ 'ਚ ਫਾਇਰ ਮਾਰਦਾ। ਪਰ ਅੱਜ ਦਾ ਜਿਹੜਾ ਸਮਾਂ, ਇਹ ਬੜਾ ਖਤਰਨਾਕ ਸਮਾਂ ਹੈ, ਕਿਉਂਕਿ ਅੱਜ ਕੱਲ੍ਹ ਜੋ ਆਪਾਂ ਆਮ ਤੌਰ ਤੇ ਲੋਕੀ ਜਿਹੜੀ ਗੱਲਾਂ ਕਰਦੇ ਉਹ WhatsApp ਜਾਂ Facebook university ਤੋਂ ਦੇਖ ਕੇ, ਪੜ੍ਹ ਕੇ ਉਹ ਗੱਲਾਂ। ਜੇ ਫੈਕਟਸ ਤੇ ਗੱਲਾਂ ਹੋਣ ਤਾਂ ਅੱਜ ਸਮਾਜ ਇਹੋ ਜਿਹਾ ਨਾ ਹੋਵੇ, ਇਸ ਤੋਂ ਕਿਤੇ ਜ਼ਿਆਦਾ ਬਿਹਤਰ ਹੋਵੇ। ਔਰ ਪਿਛਲੇ ਸਮੇਂ 'ਚ ਜਿੰਨਾ ਕੁ ਮੈਂ ਹਿਸਟਰੀ ਪੜ੍ਹੀ ਆ ਔਰ ਦੇਖੀ ਆ, ਸੀਪੀਆਈ ਔਰ
ਪਾਸੇ ਨੂੰ ਆਪਾਂ ਤੁਰੇ ਜਾਂਦੇ ਆ, ਉਹਨੂੰ ਇਸ ਧੜਕਣ ਨੂੰ ਪਛਾਣੋ। ਤੇ ਜਦੋਂ ਪਛਾਣਨਾ ਹਰ ਵਕਤ ਰਾਜਨੀਤੀ, ਇਹ ਠੀਕ ਹੈ, ਰਾਜਨੀਤੀ ਬਾਪੂ ਜੀ ਨੇ ਵੀ ਕੀਤੀ ਹੈ, ਸਾਡੇ ਲੀਡਰ ਇੱਥੇ ਬੈਠੇ ਆ, ਦੱਸ ਕੇ ਵੀ ਗਏ, ਉਹ ਆਪਣੀ ਥਾਂ ਤੇ ਆ। ਪਰ ਕੁਝ ਮੌਕੇ ਇਹੋ ਜਿਹੇ ਹੁੰਦੇ ਆ ਜਦੋਂ ਰਾਜਨੀਤੀ ਨਹੀਂ ਹੋ ਰਹੀ ਹੁੰਦੀ, ਉਦੋਂ ਰਾਜਨੀਤੀ ਸਿਰ 'ਚ ਹੁੰਦੀ ਹੈ, ਉਦੋਂ ਕੁਝ ਹੋਰ ਕੰਮ ਕਰੀਦੇ ਆ। ਮੈਂ ਸਤਪਾਲ ਡਾਂਗ ਹੋਰਾਂ ਨਾਲ ਕਾਫੀ ਲੰਮਾ ਸਮਾਂ ਗੁਜ਼ਾਰਿਆ। ਉਹ ਜਿਨ੍ਹਾਂ ਦਿਨਾਂ ਵਿੱਚ ਹੋਰ ਸਿਆਸੀ ਸਰਗਰਮੀ ਨਹੀਂ ਸੀ, ਉਹਨਾਂ ਦਿਨਾਂ ਵਿੱਚ ਗਰੀਬਾਂ ਦੀਆਂ ਪੈਨਸ਼ਨਾਂ ਦੇ ਕਾਗਜ਼ ਭਰਨ ਲੱਗੇ ਕਿਤੇ ਅਸੀਂ ਸਵੇਰ ਤੋਂ ਕੋਈ ਹਸਪਤਾਲ ਵਿੱਚ।
ਅੱਜ ਭਾਰਤੀ ਕਮਿਊਨਿਸਟ ਪਾਰਟੀ ਦੇ ਮਰਹੂਮ ਆਗੂ ਕਾਮਰੇਡ ਨਿਰੰਜਨ ਸਿੰਘ ਸੂਜੋ ਜੀ ਦੀ 7ਵੀਂ ਬਰਸੀ ਨਵਾਂ ਸ਼ਹਿਰ ਸੀਪੀਆਈ ਦੇ ਦਫ਼ਤਰ ਵਿਖੇ ਖੱਬੀਆਂ ਪਾਰਟੀਆਂ ਵੱਲੋਂ ਸਾਂਝੇ ਤੌਰ ਤੇ ਮਨਾਈ ਗਈ, ਜਿਸ ਵਿੱਚ CPI, CPIM, CPIML, New Democracy ਅਤੇ RMPI ਦੇ ਸੂਬੇ ਦੇ ਆਗੂ ਸ਼ਾਮਲ ਹੋਏ ਤੇ ਆਉਣ ਵਾਲੇ ਸਮੇਂ ਵਿੱਚ ਕਮਿਊਨਿਸਟ ਪਾਰਟੀਆਂ ਨੂੰ, ਲਾਲ ਝੰਡੇ ਵਾਲੀਆਂ ਪਾਰਟੀਆਂ ਨੂੰ ਇਕੱਠੇ ਹੋ ਕੇ ਅਗਲੇ ਐਕਸ਼ਨ ਉਲੀਕਣ ਦਾ ਅਤੇ ਲੋਕਾਂ ਵਿੱਚ ਜਾਣ ਦਾ ਅਹਿਦ ਕੀਤਾ ਗਿਆ। ਇਸੇ ਤਰ੍ਹਾਂ 23 ਮਾਰਚ ਨੂੰ ਭਗਤ ਸਿੰਘ ਦੀ ਸ਼ਹੀਦੀ ਕਾਨਫਰੰਸ ਜਿਹੜੀ ਆ, ਉਹ ਵੀ ਸਾਂਝੇ ਤੌਰ ਤੇ ਮਨਾਉਣ ਦਾ ਅਹਿਦ ਕੀਤਾ ਗਿਆ।
ਸਾਡੇ ਬਜ਼ੁਰਗਾਂ ਦੀ ਬਰਸੀ ਤੇ ਆਏ ਹੋਏ ਸਾਰੇ ਹੀ ਮਿੱਤਰਾਂ, ਸੱਜਣਾ, ਰਿਸ਼ਤੇਦਾਰਾਂ ਦਾ ਤੇ ਲੀਡਰ ਸਾਹਿਬਾਨ ਦਾ ਮੈਂ ਤਹਿ ਦਿਲੋਂ ਧੰਨਵਾਦ ਕਰਦਾ, ਜਿਨ੍ਹਾਂ ਨੇ ਆਪਣਾ ਕੀਮਤੀ ਸਮਾਂ ਕੱਢ ਕੇ ਸਾਡੇ ਤੱਕ ਪਹੁੰਚ ਕੀਤੀ। ਸਾਡੇ ਪ੍ਰੋਗਰਾਮ ਨੂੰ ਸਫਲ ਬਣਾਉਣ ਲਈ ਸਭਨਾਂ ਹੀ ਖੱਬੀਆਂ ਪਾਰਟੀਆਂ ਦਾ ਤਹਿ ਦਿਲੋਂ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਜਥੇ ਦੀ ਪ੍ਰਧਾਨਗੀ ਜਿਹੜੀ ਕਾਮਰੇਡ ਮਲਕੀ ਚੰਦ ਮੇਹਲੀ ਤੇ ਕਾਮਰੇਡ ਸੁੱਜੋ ਜੀ ਕਰ ਰਹੇ ਸੀ। ਜਲੰਧਰ ਦੇ ਵਿੱਚ ਗ੍ਰਿਫਤਾਰੀ ਦਿੱਤੀ। ਪਹਿਲੇ ਜਥੇ 'ਚ 67 ਬੰਦੇ ਗ੍ਰਿਫਤਾਰ ਹੋਏ, ਕਾਫੀ ਲਾਠੀ ਚਾਰਜ ਹੋਇਆ। ਸਿਰਫ ਕਾਮਰੇਡ ਹੁਣੀ ਇੱਕੋ ਸੁੱਜੋ ਜੀ ਇਹ ਗੱਲ ਕਹਿੰਦੇ ਸੀ ਵੀ ਅਸੀਂ ਉਸ ਵੇਲੇ ਛੋਟੀ ਉਮਰ ਤੇ 20 ਸਾਲ ਦੀ ਮੇਰੀ ਉਸ ਵੇਲੇ ਉਮਰ।
ਉਹ ਜਸਵੀਰ, ਜਸਵੀਰ।